ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਨਾਮੀ ਗਾਇਕ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ, ਜਸਵਿੰਦਰ ਕੌਰ ਬਰਾੜ ਬਾਰੇ, ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਲੋਕ ਟਰੋਲ ਕਰ ਰਹੇ ਨੇ ਤੇ ਕੁਝ ਲੋਕ ਆ ਜਿਹੜੇ, ਜਿਨ੍ਹਾਂ ਦੀ ਜ਼ਮੀਰ ਮਰ ਚੁੱਕੀ ਹੈ, ਉਹ ਜਸਵਿੰਦਰ ਕੌਰ ਬਰਾੜ ਨੂੰ ਇਸ ਲਈ ਟਰੋਲ ਕਰ ਰਹੇ ਨੇ ਕਿ ਉਹਨਾਂ ਦੇ ਵਿਊ ਵੱਧ ਜਾਣਗੇ। ਇਹ ਸਾਡੇ ਲੋਕਾਂ ਦੀ ਮਾਨਸਿਕਤਾ ਇੱਥੋਂ ਤੱਕ ਡਿੱਗੀ ਹੋਈ ਹੈ, ਇੱਥੋਂ ਤੱਕ ਬੇਸ਼ਰਮੀ ਹੈ ਜਿਹੜੀ ਉਹ ਲੋਕਾਂ ਨੇ ਧਾਰੀ ਹੋਈ ਹੈ, ਜਿਹੜੇ ਵਾਰ-ਵਾਰ ਜਸਵਿੰਦਰ ਬਰਾੜ ਨੂੰ ਵਾਰ-ਵਾਰ ਟਰੋਲ ਕਰ ਰਹੇ ਨੇ, ਉਹਨਾਂ ਦੀ ਵੀਡੀਓ ਨੂੰ ਜਾਣਬੁੱਝ ਕੇ ਟਰੋਲ ਕਰ ਰਹੇ ਨੇ ਕਿ ਗਾਉਣਾ ਨਹੀਂ ਆਉਂਦਾ, ਕਿ ਇਸ ਤੋਂ ਚੰਗਾ ਤਾਂ ਮੈਂ ਘਰੇ ਹੀ ਬਹਿ ਜਾਂਦਾ, ਹਨਾ, 100 ਚੀਜ਼ਾਂ ਲਿਖਦੇ ਨੇ ਕਿ ਕੋਈ ਸੁਰ ਨਹੀਂ, ਕੋਈ ਤਾਲ ਨਹੀਂ, ਗਾਉਣਾ ਨਹੀਂ ਆਉਂਦਾ, ਵਿਆਹ ਤੇ ਵਿਆਹ ਵਾਲਿਆਂ ਨੇ ਬੁਲਾ ਕੇ ਜਸਵਿੰਦਰ ਬਰਾੜ ਨੂੰ ਗਲਤ ਕਰ ਲਿਆ, ਇਸ ਤੋਂ ਵਧੀਆ ਕੋਈ ਹੋਰ ਇੰਨੇ ਚੰਗੇ ਸਿੰਗਰ ਸੀ, ਉਹਨਾਂ ਨੂੰ ਬੁਲਾ ਲੈਣੇ ਸੀ। ਉਹ ਮੂਰਖੋ, ਤੁਸੀਂ ਜਿਹੜੀ ਚੀਜ਼ ਦੇਖਣ ਵਾਲੀ ਹੈ ਕਿ ਸਿੱਧੂ ਮੂਸੇਵਾਲੇ ਨੇ ਨਾਮ ਲਿਆ ਕਿ ਬੂਫਰਾਂ ਉੱਤੇ ਗਾਉਂਦੀ ਸੁਣ ਜਸਵਿੰਦਰ ਬਰਾੜ ਕੁੜੇ, ਕਿ ਉਹ ਜਸਵਿੰਦਰ ਬਰਾੜ ਜੀ ਦਾ ਜਿਹੜਾ ਗੀਤ ਆ ਮਿਰਜ਼ਾ, ਜਿਹੜਾ ਉਹਨਾਂ ਨੇ ਗਾਇਆ, ਲਾਈਵ ਗਾਇਆ ਪਿਆ ਮਿਰਜ਼ਾ, ਉਹ ਤੁਸੀਂ ਲਾਈਵ ਜਾ ਕੇ ਸੁਣੋ, ਫਿਰ ਤੁਹਾਨੂੰ ਅਕਲ ਆਊਗੀ, ਫਿਰ ਤੁਹਾਨੂੰ ਪਤਾ ਲੱਗੂ ਅਸਲ ਦੇ ਵਿੱਚ ਜਾਨ ਕਿੰਨੀ ਆ। ਉਮਰ ਦਾ ਵੀ ਵੱਟਾ ਦੇਖਿਆ ਕਰੋ ਕਿ ਪਹਿਲਾਂ ਸਿਚੁਏਸ਼ਨ ਕਿਹੋ ਜਿਹੀ ਸੀ ਜਸਵਿੰਦਰ ਕੌਰ ਬਰਾੜ ਦੀ। ਪਹਿਲਾਂ ਆਪਦੇ ਵਧੀਆ ਮਕਾਮ ਤੇ ਸੀ, ਕਦੇ ਉਹਨਾਂ ਦੀ ਕਦੇ ਕੋਈ ਵੀ ਕਦੇ ਕੰਟਰੋਵਰਸੀ ਨਹੀਂ ਉਹਨਾਂ ਦੀ ਕਿਸੇ ਸਿੰਗਰ ਦੇ ਨਾਲ ਆਈ, ਆਪਣੀ ਮਿਹਨਤ ਤੇ ਬਣੇ ਆ। ਬਹੁਤੇ ਸਿੰਗਰਾਂ ਨੇ ਪਹਿਲਾਂ ਜਵਾਬ ਹੀ ਦਿੱਤਾ ਸੀ ਨਾਲ ਗਾਉਣ ਤੋਂ ਕਿ ਪਤਲੀ ਜਿਹੀ ਆ, ਆਵਾਜ਼ ਪਤਲੀ ਆ, ਕਿ ਅਸੀਂ ਇਹਦੇ ਨਾਲ ਗਾਣਾ ਨਹੀਂ। ਬਹੁਤ ਸਿੰਗਰਾਂ ਨੇ ਜਵਾਬ ਵੀ ਦੇ ਦਿੱਤਾ ਸੀ, ਪਰ ਹਿੰਮਤ ਨਹੀਂ ਹਾਰੀ ਤੇ ਅੱਜ ਜਿਸ ਮੁਕਾਮ ਤੇ ਆ ਕੇ ਖੜੇ ਨੇ, ਉਹ ਉਹਨਾਂ ਦੀ ਮਿਹਨਤ ਆ। ਮੂਰਖੋ, ਜਿਹੜੇ ਬਾਰ-ਬਾਰ ਜਸਵਿੰਦਰ ਕੌਰ ਬਰਾੜ ਨੂੰ ਟਰੋਲ ਕਰ ਰਹੇ ਨੇ, ਤੁਹਾਡਾ ਕੀ ਹੱਕ ਆ? ਤੁਸੀਂ ਇੱਕ ਵਿਊ ਦੀ ਖਾਤਰ ਕਿ ਲੋਕ ਵੀ ਕਮੈਂਟ ਦੇ ਵਿੱਚ ਗਾਲਾਂ ਕੱਢਣਗੇ ਕਿ ਬਾਰ-ਬਾਰ ਤੁਸੀਂ ਵੀਡੀਓ ਉਹਨਾਂ ਦੀ ਟਰੋਲ ਕਰੀ ਜਾਂਦੇ ਹੋ। ਇੱਕ ਇੰਟਰਵਿਊ ਕੀਤੀ ਹੈ ਸਿਮਰਜੋਤ ਸਿੰਘ ਮੱਕੜ ਦੇ ਨਾਲ ਜਸਵਿੰਦਰ ਕੌਰ ਬਰਾੜ ਜੀ ਨੇ। ਉਹਨਾਂ ਨੇ ਕਹਿ ਦਿੱਤਾ ਕਿ ਮੇਰੇ ਕੋਲ ਲਿਸਟ ਤਿਆਰ ਆ ਕਿ ਮੈਂ ਇੰਨੀ ਹਰਾਸਮੈਂਟ ਹੋ ਚੁੱਕੀ ਆ ਕਿ ਅਗਰ ਮੈਂ ਕੱਲ੍ਹ ਨੂੰ ਕੋਈ ਗਲਤ ਕਦਮ ਚੱਕਦੀ ਆ, ਜਿੰਨੇ ਉਹ ਨਾਮ ਲਿਸਟ ਦੇ ਵਿੱਚ ਸ਼ਾਮਲ ਨੇ, ਉਹਨਾਂ ਸਾਰਿਆਂ ਤੇ ਪਰਚਾ ਹੋਊਗਾ। ਕਿ ਮਤਲਬ ਇੰਨਾ ਜ਼ਿਆਦਾ ਮੈਨੂੰ ਇਹਨਾਂ ਨੇ ਡਿਪਰੈਸ਼ਨ ਦੇ ਵਿੱਚ ਲਿਆ ਦਿੱਤਾ ਕਿ ਇੰਨਾ ਜ਼ਿਆਦਾ ਬੋਲਦੇ ਨੇ, ਇੰਨਾ ਜ਼ਿਆਦਾ ਬੋਲਦੇ ਨੇ ਕਿ ਲੋਕ ਐਡੇ ਵਿਹਲੇ ਹੋ ਚੁੱਕੇ ਨੇ ਕਿ ਜਸਵਿੰਦਰ ਕੌਰ ਬਰਾੜ ਦੇ ਹੀ ਮਗਰ ਪੈ ਚੁੱਕੇ ਨੇ। ਤੁਸੀਂ ਉਹਨਾਂ ਦੇ ਪੁਰਾਣੇ ਗੀਤ ਕੱਢ ਕੇ ਦੇਖੋ, ਟਰੋਲ ਕਰਨ ਵਾਲਿਓ, ਉਹ ਮੂਰਖੋ, ਤੁਸੀਂ ਉਹ ਕੱਢ ਕੇ ਦੇਖੋ ਤੁਸੀਂ ਉਹਨਾਂ ਦੇ ਪੁਰਾਣੇ ਗੀਤ ਕਿ ਅੱਜ ਪਹਿਲਾਂ ਉਮਰ ਕੀ ਸੀ ਤੇ ਅੱਜ ਉਮਰ ਕੀ ਹੈ।
ਅੱਜ ਉਹ ਇੱਕ ਸ਼ੌਂਕ ਨਹੀਂ, ਇੱਕ ਮਤਲਬ ਮਜਬੂਰੀ ਨੂੰ ਕੰਮ ਚਲਾ ਰਹੇ ਨੇ ਆਪਦਾ, ਕਿ ਸਿੱਧੂ ਮੂਸੇਵਾਲੇ ਦਾ ਵੀ ਵਾਰ-ਵਾਰ ਸਟੇਜ ਤੇ ਨਾਮ ਤਾਂ ਲੈਂਦੇ ਨੇ। ਉਹ ਕਹਿੰਦੇ ਮੈਨੂੰ ਖੁਸ਼ੀ ਆ ਕਿ ਮੈਨੂੰ ਵੀ ਰੋਟੀ ਉਹ ਜਾਂਦਾ ਜਾਂਦਾ ਪਾ ਕੇ ਗਿਆ। ਤੇ ਜਸਵਿੰਦਰ ਕੌਰ ਬਰਾੜ ਜੀ ਦਾ ਨਾਮ ਸਿੱਧੂ ਮੂਸੇਵਾਲੇ ਨੇ ਐਂ ਨਹੀਂ ਲਿਆ। ਕਿਸੇ ਟਾਈਮ ਉਹਨਾਂ ਦੀ ਵੀ ਬਹੁਤ ਜ਼ਿਆਦਾ ਚੜ੍ਹਾਈ ਹੁੰਦੀ ਸੀ। ਜੇ ਸਿੱਧੂ ਮੂਸੇਵਾਲੇ ਨੇ ਆਪਦੇ ਗੀਤ ਦੇ ਵਿੱਚ ਜਸਵਿੰਦਰ ਕੌਰ ਬਰਾੜ ਦਾ ਜੇ ਨਾਮ ਲਿਆ, ਕਿਸੇ ਵਜ੍ਹਾ ਕਾਰਨ ਲਿਆ। ਪਰ ਸਾਡੇ ਲੋਕ ਆ ਜਿਹੜੇ, ਬੇਸ਼ਰਮੀ ਐਡੀ ਆ ਲੋਕਾਂ ਨੂੰ ਕਿ ਅਸੀਂ ਤਾਂ ਵੀਡੀਓ ਇਸੇ ਤਰ੍ਹਾਂ ਹੀ ਟਰੋਲ ਕਰੀ ਜਾਵਾਂਗੇ, ਕਿ ਉਹਨਾਂ ਨੂੰ ਬੇਸ਼ਰਮੀ ਦਾ ਕੋਈ ਭਾਵ ਨਹੀਂ, ਕਿ ਉਹਨਾਂ ਨੇ ਇੱਕ ਆਪਦੇ ਵਿਊ ਚਲਾਉਣੇ ਆ, ਵਿਊ ਜ਼ਿਆਦਾ ਲਿਆਉਣੇ ਆ, ਇਸ ਲਈ ਵਾਰ-ਵਾਰ। ਕੁਝ ਲੋਕ ਇਦਾਂ ਦੇ ਵੀ ਨੇ, ਵੀਡੀਓ ਕਿਸੇ ਹੋਰ ਨੇ ਬਣਾਈ ਆ, ਚੱਕ ਕੇ ਨਾਲ ਦੀ ਨਾਲ ਨੈੱਟ ਤੇ ਚਾੜ੍ਹ ਦਿੰਦੇ ਨੇ ਕਿ ਸਾਡੇ ਵੀ ਸ਼ਾਇਦ ਵਿਊ ਵੱਧ ਜਾਣਗੇ। ਇਹੋ ਜਿਹੇ ਲੋਕ ਵੀ ਬਹੁਤ ਬੈਠੇ ਨੇ ਕਿ ਅਸੀਂ ਵੀ ਟਰੋਲ ਕਰ ਦਾਂਗੇ ਵੀਡੀਓ, ਤਾਂ ਸਾਡੇ ਵੀ ਵਿਊ ਵੱਧ ਜਾਣਗੇ। ਇਹ ਲੋਕਾਂ ਦੀ ਸੋਚ ਇੱਥੋਂ ਤੱਕ ਡਿੱਗੀ ਹੋਈ ਆ। ਵੈਸੇ ਤਾਂ ਸਿਮਰਨਜੋਤ ਸਿੰਘ ਮੱਕੜ ਨੇ ਕਿਹਾ ਕਿ ਤੁਸੀਂ ਲੀਗਲ ਨੋਟਿਸ ਭੇਜੋ ਇੱਕ ਦੋ ਬੰਦਿਆਂ ਨੂੰ, ਜਿਹੜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਸਭ ਤੋਂ ਜ਼ਿਆਦਾ ਤੰਗ ਕਰਦੇ ਨੇ, ਕਿ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਤੁਹਾਨੂੰ ਹਰਾਸਮੈਂਟ ਕੀਤਾ ਹੋਇਆ ਹੈ, ਕਿ ਉਹਨਾਂ ਨੂੰ ਇੱਕ ਤੁਸੀਂ ਲੀਗਲ ਨੋਟਿਸ ਭੇਜੋ ਕਿ ਅਸੀਂ ਤੁਹਾਡੇ ਨਾਲ ਆ, ਕਿ ਭੇਜੋ ਉਹਨਾਂ ਨੂੰ, ਨਾਨੀ ਯਾਦ ਕਰਾ ਦਿਓ ਇੱਕ ਵਾਰ ਉਹਨਾਂ ਦੀ। ਕਿ ਇਹ ਕੁੱਤੇ ਆ, ਇਹ ਭੌਂਕੀ ਜਾਣਗੇ, ਇਹਨਾਂ ਨੇ ਹਟਣਾ ਨਹੀਂ। ਆਪਾਂ ਜਿੰਨਾ ਮਰਜ਼ੀ ਇਹਨਾਂ ਦੇ ਵੱਟੇ, ਜਿੰਨੇ ਮਰਜ਼ੀ ਭਜਾ ਲਈਏ, ਜਿੰਨੇ ਮਰਜ਼ੀ ਧਿਆ ਲਈਏ, ਪਰ ਇਹ ਜਦੋਂ ਕੁੱਤਿਆਂ ਨੇ ਭੌਂਕਣਾ ਤਾਂ ਇਹ ਭੌਂਕੀ ਹੀ ਜਾਣਗੇ, ਇਹ ਪਿੱਛੇ ਨਹੀਂ ਹਟ ਸਕਦੇ। ਅੱਜ ਜਸਵਿੰਦਰ ਕੌਰ ਬਰਾੜ ਆਪਣੇ ਬੱਚਿਆਂ ਦੇ ਲਈ ਗਾ ਰਹੀ ਹੈ। ਜੇ ਉਹ ਕਿਤੇ ਉਹਨਾਂ ਨੂੰ ਸ਼ੋਅ ਮਿਲ ਰਹੇ ਨੇ, ਕਿਤੇ ਵਿਆਹ ਤੇ ਜਾ ਰਹੇ ਨੇ, ਕੋਈ ਵੀ ਪ੍ਰੋਗਰਾਮ ਉਹਨਾਂ ਨੂੰ ਅੱਜ ਦੇ ਘੜੀ ਦੇ ਵਿੱਚ ਜਿਹੜਾ ਮਿਲ ਰਿਹਾ, ਕਿ ਤੁਹਾਡੇ ਕਿਉਂ ਦਰਦ ਹੁੰਦਾ ਕਿ ਜਸਵਿੰਦਰ ਕੌਰ ਬਰਾੜ ਨੂੰ ਕਿਉਂ ਮਿਲਿਆ ਲਾਈਵ ਸ਼ੋਅ? ਜੇ ਕਿਸੇ ਪ੍ਰੋਗਰਾਮ ਤੇ ਉਹ ਜਾ ਰਹੇ ਨੇ ਤਾਂ ਤੁਹਾਡਾ ਕਿਉਂ ਢਿੱਡ ਦੁਖਦਾ? ਕਿ ਤੁਸੀਂ ਕਮਿਸ਼ਨ ਭਾਲਦੇ ਹੋ ਕਿ ਸਾਨੂੰ ਜਸਵਿੰਦਰ ਕੌਰ ਬਰਾੜ ਕਮਿਸ਼ਨ ਦਿਆ ਕਰੇ, ਕਿ ਅਸੀਂ ਫਿਰ ਉਹਨਾਂ ਦੀ ਵੀਡੀਓ ਅਸੀਂ ਨਾ ਟਰੋਲ ਕਰਿਆ ਕਰੀਏ? ਕਿ ਆਹੀ ਚੀਜ਼ ਭਾਲਦੇ ਹੋ ਜਾਂ ਇਹ ਚੀਜ਼ ਭਾਲਦੇ ਹੋ ਕਿ ਜਿੰਨਾ ਚਿਰ ਜਸਵਿੰਦਰ ਕੌਰ ਬਰਾੜ ਕੁਝ ਕਰਦੀ ਨਹੀਂ, ਜਿੰਨਾ ਚਿਰ ਕੋਈ ਵੱਡਾ ਕਦਮ ਨਹੀਂ ਚੱਕਦੀ, ਇਸ ਦੁਨੀਆ ਤੋਂ ਜਿੰਨਾ ਚਿਰ ਜਸਵਿੰਦਰ ਕੌਰ ਬਰਾੜ ਨਹੀਂ ਜਾਂਦੀ, ਕਿ ਅਸੀਂ ਓਨਾ ਚਿਰ ਵੀਡੀਓ ਟਰੋਲ ਕਰਨੋਂ ਨਹੀਂ ਹਟਣਾ? ਇਹ ਸਾਡੇ ਲੋਕਾਂ ਦੀ ਬੁੱਧੀ ਇੰਨੀ ਆ। ਜਿਉਂਦੇ ਜੀ ਇੱਥੇ ਕਦਰ ਨਹੀਂ ਪੈਂਦੀ ਕਿਸੇ ਦੀ। ਜਿਉਂਦੇ ਜੀ ਤਾਂ ਉਹਨੂੰ ਤਾਨੇ ਮਾਨੇ ਸੌ ਕੁਝ ਕਹੀ ਜਾਣਗੇ। ਜਦੋਂ ਬੰਦਾ ਇਸ ਦੁਨੀਆ ਤੋਂ ਚਲਿਆ ਜਾਂਦਾ, ਫਿਰ ਉਹ ਕਹਿਣਗੇ, ਹਾਂ ਜੀ, ਚੰਗਾ ਸੀ, ਬਹੁਤ ਚੰਗਾ ਸੀ, ਚੰਗੇ ਗੀਤ ਸੀ, ਕਿਸੇ ਨੂੰ ਗਲਤ ਨਹੀਂ ਬੋਲਿਆ, ਕੋਈ ਕੰਟਰੋਵਰਸੀ ਨਹੀਂ ਸੀ। ਫਿਰ ਸਾਡੇ ਲੋਕ ਸੌ ਚੀਜ਼ਾਂ ਬਣਾਉਣ ਲੱਗ ਜਾਂਦੇ ਨੇ।
ਕਿ ਜਸਵਿੰਦਰ ਕੌਰ ਬਰਾੜ ਅੱਜ ਜੇ ਕੰਮ ਕਰ ਰਹੀ ਹੈ ਤਾਂ ਆਪਣੇ ਬੱਚਿਆਂ ਦੀ ਖਾਤਰ ਕੰਮ ਕਰ ਰਹੀ ਹੈ। ਮੂਰਖੋ, ਤੁਸੀਂ ਨਾ ਵਾਰ-ਵਾਰ ਉਹਨਾਂ ਦੀ ਵੀਡੀਓ ਨੂੰ ਤੁਸੀਂ ਟਰੋਲ ਕਰੋ, ਵਾਰ-ਵਾਰ ਉਹਨਾਂ ਦੀਆਂ ਵੀਡੀਓ ਚਲਾ ਕੇ ਗਲਤ ਗੱਲਾਂ ਨਾ ਬੋਲੀ ਜਾਓ। ਇੱਕ ਤਾਂ ਵੀਡੀਓ ਦੇ ਕੈਪਸ਼ਨ 'ਚ ਵੀ ਇੱਕ ਇਦਾਂ ਦੀ ਚੀਜ਼ ਲਿਖ ਦੇਣ ਕਿ ਲੋਕ ਵੀਡੀਓ ਵੇਖਣ, ਕਿ ਹੋਰ ਬਹੁਤ ਮੁੱਦੇ ਨੇ ਚੱਕਣ ਵਾਲੇ, ਉਹ ਮੁੱਦੇ ਵੀ ਟਰੋਲ ਕਰੋ। ਜੇ ਤੁਹਾਡੇ 'ਚ ਹਿੰਮਤ ਹੈ, ਜਿਹੜੇ ਜਸਵਿੰਦਰ ਕੌਰ ਬਰਾੜ ਨੂੰ ਟਰੋਲ ਕਰ ਰਹੇ ਨੇ, ਉਹ ਫਿਰ ਸਰਕਾਰਾਂ ਨੂੰ ਟਰੋਲ ਕਰੋ, ਪੁਲਿਸ ਵਾਲਿਆਂ ਨੂੰ ਟਰੋਲ ਕਰੋ, ਜੋ ਬਹੁਤ ਗਲਤ ਕੰਮ ਹੋ ਰਿਹਾ ਉਸ ਚੀਜ਼ਾਂ ਨੂੰ ਟਰੋਲ ਕਰੋ। ਉਹ ਚੀਜ਼ਾਂ ਤੋਂ ਡਰਦੇ ਨੇ ਕਿ ਪਰਚਾ ਨਾ ਪੈ ਜੇ, ਕਿ ਇੱਧਰ ਇਹ ਕਿਹੜਾ ਬੋਲਦੇ ਆ ਭਾਈ, ਕਿ ਦੱਬੀ ਜਾਓ ਜਿੰਨਾ ਦਾ ਕੰਮ ਦੱਬਣਾ। ਇਹ ਸਾਡੇ ਲੋਕਾਂ ਦੀ ਮਾਨਸਿਕਤਾ ਇੱਥੋਂ ਤੱਕ ਹੈ, ਜਿਹਨੂੰ ਬੋਲਣਾ ਉਹਨੂੰ ਬੋਲਣਾ ਨਹੀਂ, ਤੇ ਜਿਹੜਾ ਕੁਝ ਕਹਿੰਦਾ ਨਹੀਂ, ਜਿਹੜਾ ਕੁਝ ਬੋਲਦਾ ਨਹੀਂ, ਉਹਦਾ ਨਜਾਇਜ਼ ਫਾਇਦਾ ਚੁੱਕੀ ਜਾਣਾ।